ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ everyday with Shamsher channel ਤੇ। ਮੈਂ ਤੁਹਾਡਾ ਆਪਣਾ ਸ਼ਮਸ਼ੇਰ ਤੇ ਅੱਜ ਸਾਡੇ ਨਾਲ ਨੇ ਦਰਸ਼ਨ ਸਿੰਘ ਜੀ ਲੀਡਰ ਸਾਹਿਬ, ਖੇਤੀ ਦੇ ਵਧੀਆ ਮਾਹਰ ਨੇ, ਸਾਰੀ ਜ਼ਿੰਦਗੀ ਦਾ ਇਹਨਾਂ ਨੂੰ ਬਹੁਤ ਵੱਡਾ ਤਜਰਬਾ ਖੇਤੀ ਦਾ, ਤੇ ਇਹਨਾਂ ਨਾਲ ਗੱਲਬਾਤ ਕਰਾਂਗੇ। ਅੱਜ ਆਪਾਂ ਗੱਲ ਕਰਾਂਗੇ ਜਿਹੜੀ ਆਪਾਂ ਇੱਕ ਤਾਂ ਪਲਟਾ ਕੇ ਕਣਕ ਬੀਜੀ ਸੀ, ਉਹਦੀਆਂ ਸਾਰੀਆਂ ਡਿਟੇਲ 'ਚ ਤੁਹਾਨੂੰ ਵੀਡੀਓ ਪਾਈਆਂ ਨੇ, ਉਹ ਵੀ ਤੁਸੀਂ ਜਾ ਕੇ ਚੈਨਲ ਤੇ ਦੇਖ ਸਕਦੇ ਹੋ। ਤੇ ਇਹਦਾ ਫਰਕ ਆਪਾਂ ਦੇਖਦੇ ਹਾਂ ਵੀ ਕੀ ਆ। ਲੀਡਰ ਸਾਹਿਬ ਨੇ ਬਿਨਾਂ ਪਲਟਾਏ ਤੋਂ ਇੱਧਰ ਕਣਕ ਬੀਜੀ ਆ, ਤੇ ਇਹਦਾ ਕੀ ਕੀ ਇਹਦੇ ਫਾਇਦੇ ਨੇ ਤੇ ਕੀ ਕੀ ਨੁਕਸਾਨ ਨੇ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਡਿਟੇਲ 'ਚ, ਤੁਸੀਂ ਦੇਖਿਓ ਸਾਰੀ। ਲੀਡਰ ਸਾਹਿਬ, ਤੁਹਾਨੂੰ ਕੀ ਫਰਕ ਲੱਗਦਾ?
ਫਰਕ ਤਾਂ ਜੀ ਬਹੁਤ ਲੱਗਦਾ। ਫਰਕ ਤਾਂ ਐਂ, ਪਹਿਲੇ ਤਾਂ ਗੁੱਲੀ ਡੰਡੇ ਦਾ ਹੀ ਬਹੁਤ ਫਰਕ ਹੈ, ਪਰ ਇੱਥੇ ਆਹੀ ਖੇਤ 'ਚ ਨਿਰਾ ਗੁੱਲੀ ਡੰਡਾ ਹੀ ਸੀ।
ਨਿਰਾ ਗੁੱਲੀ ਡੰਡਾ।
ਹੁਣ ਦੇਖ ਲੈ ਕਿੰਨਾ ਘਟ ਗਿਆ ਇੱਧਰ। ਬਾਕੀ ਹੋਰ ਆ ਕਣਕ ਇਹ ਘੁੱਟੀ ਖੜੀ ਆ ਤੇ ਇਹ ਕਣਕ ਦੁੱਗਣਾ ਤਾਂ ਉਹ ਕਰੀ ਖੜੀ ਆ।
ਹਾਂ, ਦੁੱਗਣਾ ਮੰਨ ਲਓ ਵੀ ਇਹਦਾ ਜਿਹੜਾ ਕਣਕ ਦਾ ਫਟਾਰਾ, ਉਹ ਇਹਦੇ ਨਾਲੋਂ ਜ਼ਿਆਦਾ ਲੱਗਦਾ।
ਬਹੁਤ ਫਰਕ ਆ। ਬਾਕੀ ਕਾਲਸ 'ਚ ਵੀ ਹੈਗੀ ਆ।
ਹਾਂ, ਤੀਜੀ ਗੱਲ ਵੀ ਇਕੱਠਿਆਂ ਨੇ ਆਪਾਂ ਪਾਣੀ ਲਾਇਆ ਲੀਡਰ ਸਾਹਿਬ, ਹਨਾ? ਤੁਸੀਂ ਵੀ ਲਾਉਂਦੇ ਸੀ, ਮੈਂ ਵੀ ਲਾਉਂਦਾ ਸੀ। ਤੇ ਇਹਦਾ ਪਾਣੀ ਪੈਣ ਸਾਰ ਪਾਣੀ ਦਾ ਜ਼ਰੂਰ ਵੱਧ ਪਿਆ। ਪਾਣੀ ਤਾਂ ਮੰਨ ਲਓ ਵੀ ਇੱਕ ਦਿਨ ਚ ਕਿੱਲੇ ਹੀ ਭਰਦੀ ਸੀ ਮੋਟਰ।
ਤੇਰੇ ਵੱਧ ਪਿਆ, ਇਹ 'ਚ ਪਾਣੀ ਘੱਟ ਪਿਆ, ਤਾਂ ਵੀ ਉਹ ਦਬ ਗਈ।
ਤਾਂ ਵੀ ਦਬ ਗਈ।
ਦਬ ਗਈ, ਇਹ 'ਚ ਪਾਣੀ ਪਤਲਾ।
ਅੱਛਾ, ਦੂਜੀ ਗੱਲ, ਹੁਣ ਪਾਣੀ ਲਾਉਣ ਤੋਂ ਬਾਅਦ ਦੇਖੋ ਮੈਂ ਕਣਕ ਦੇ ਵਿੱਚ ਖੜਾ, ਪੈਰ ਨਹੀਂ ਦਬਦਾ। ਇੱਧਰ ਆਪਾਂ ਪੈਰ ਨਹੀਂ ਰੱਖ ਸਕਦੇ, ਇੱਧਰ ਲੀਡਰ ਸਾਹਿਬ ਦਬੂਗਾ ਨਾ?
ਇਹਦਾ ਗਿੱਲੀ ਆ ਜਮਾਂ।
ਹਾਂ।
ਇਹਦਾ ਦਬਦੀ ਆ।
ਇੱਧਰ ਗਿੱਲੀ ਆ।
ਬਾਕੀ
ਇਹ ਗਿੱਲੀ ਹੋਣ ਕਰਕੇ ਇਹ ਕਣਕ ਆਪਣੀ ਕਾਲੀ ਆ, ਇਹ ਬਿਲਕੁਲ ਪੀਲੀ ਨਹੀਂ ਹੋਈ। ਆਹ ਦੇਖੋ, ਆਹ ਪਟਾ ਸਾਰਾ ਬਿਲਕੁਲ ਸਾਰਾ।
ਸਾਰਾ ਪੀਲਾ ਹੋਇਆ।
ਇਹ ਇਕੱਲਾ ਇਹ ਪਟਾ ਨਹੀਂ ਲੀਡਰ ਸਾਹਿਬ, ਆਲੇ ਦੁਆਲੇ ਜਿੰਨੀਆਂ ਵੀ ਕਣਕਾਂ ਨੂੰ ਪਾਣੀ ਲੱਗਿਆ।
ਫਰਕ ਹੈ, ਫਰਕ ਆ ਜੀ।
ਸਾਰੇ ਆਲੇ ਦੁਆਲੇ ਮੰਨ ਕੇ ਚੱਲੋ ਵੀ ਫਰਕ ਹੈ, ਸਾਰੀਆਂ ਕਣਕਾਂ ਪੀਲੀਆਂ ਹੋ ਗਈਆਂ।
ਪੀਲੀਆਂ ਹੋ ਗਈਆਂ ਜੀ।
ਗੁੱਲੀ ਡੰਡੇ ਦਾ ਫਾਇਦਾ ਹੋ ਗਿਆ। ਇਹ ਤੇ ਸਨਕੋਰ ਤਾਂ ਆਪਾਂ ਪਾਈ ਹੈ 400 ਗ੍ਰਾਮ, ਜਿਹੜਾ ਮਾੜਾ ਮੋਟਾ ਗੁੱਲੀ ਡੰਡਾ ਸੀ ਉਹਨੇ ਫੂਸ ਬਣਾਤਾ। ਸਨਕੋਰ ਆਪਾਂ ਪਾਈ ਆ ਬਾਈ ਨੇਮ, ਦੋ ਗੱਟਿਆਂ ਦੇ ਵਿੱਚ 400 ਗ੍ਰਾਮ ਸਨਕੋਰ ਪਾ ਕੇ ਕਿੱਲੇ ਤੇ ਡਬਲ ਸਿੱਟਾ ਦਿੱਤਾ, ਇੱਧਰ ਨੂੰ ਵੀ ਸਿੱਟਾ ਦਿੱਤਾ ਤੇ ਲੰਬੇ ਲੋਟ ਵੀ ਦਿੱਤਾ, ਤੇ ਉਹਦੇ ਨਾਲ ਕੋਈ ਕਣਕ ਤੇ ਅਸਰ ਨਹੀਂ ਹੋਇਆ ਸਨਕੋਰ ਨਾਲ। ਤੇ ਗੁੱਲੀ ਡੰਡਾ ਜਿਹੜਾ ਜ਼ਿਆਦਾ ਛੋਟਾ ਸੀ ਉਹ ਤਾਂ ਜਮਾਂ ਹੀ ਮਚਾਤਾ, ਜਿਹੜਾ ਵੱਡਾ ਥੋੜ੍ਹਾ ਜਿਹਾ ਵੱਡਾ ਹੋ ਗਿਆ ਸੀ ਉਹ ਅਜੇ ਖੜਾ, ਪਰ ਉਹ ਪੀਲਾ ਹੀ ਹੋਇਆ ਖੜਾ। ਹਾਂ ਲੀਡਰ ਸਾਹਿਬ, ਆਈ
ਹਾਂ, ਬਾਕੀ ਖਾਦ ਦਾ ਵੀ ਬਹੁਤ ਫਰਕ ਪਊ। ਖਾਦ ਇਹਦੇ ਦੋ ਹੋਰ, ਦੋ ਇਹਦੇ ਨਾਲੋਂ ਵੱਧ ਲੱਗਣਗੀਆਂ ਪੂਰੀਆਂ।
ਫੇਰ ਇਹਦੇ ਬਰਾਬਰ ਆਊ।
ਹਾਂ, ਫੇਰ ਬਰਾਬਰ।
ਪਰ ਜਦੋਂ ਨੂੰ ਬਰਾਬਰ ਆਉਣਾ, ਉਦੋਂ ਨੂੰ ਸਮਾਂ ਬਹੁਤ ਲੱਗ ਜੂ। ਇਹਨੇ ਪਹਿਲਾਂ ਸੰਭਲ ਕੇ ਜ਼ਮੀਨ 'ਚ ਪਲਾਈ ਆ, ਇਹਦੇ ਕੋਲੇ ਫੈਲਣ ਨੂੰ ਪਲਾਈ ਹੈਗੀ ਆ।
ਹਾਂ ਜੀ। ਹਾਂ, ਹਾਂ।
ਇਹ ਕਣਕ ਘੁੱਟੀ ਖੜੀ ਆ।
ਇਹ ਘੁੱਟੀ ਖੜੀ ਆ, ਫਰਕ ਬਹੁਤ ਆ ਜੀ।
ਆਪਾਂ ਨੂੰ ਮੰਨ ਲਓ ਤਜਰਬਾ ਕਰਕੇ ਹੀ ਲੀਡਰ ਸਾਹਿਬ ਪਤਾ ਲੱਗਦਾ ਵੀ ਇਹ ਫਾਇਦਾ ਜਾਂ ਨੁਕਸਾਨ ਆ।
ਫਾਇਦਾ।
ਅੱਛਾ, ਬਾਕੀ ਹੋਰ ਗੱਲ ਆ, ਆਪਾਂ ਕੱਲਾ ਕੱਲੀ ਡਿਟੇਲ 'ਚ ਤੁਹਾਨੂੰ ਸਾਰਾ ਖਰਚਾ A to Z ਸੰਦ ਕਿਰਾਏ ਤੇ ਲੈ ਕੇ ਵੀ ਦੱਸਿਆ ਸੀ ਵੀ ਇਹ ਤੇ 460 ਰੁਪਏ ਖਰਚਾ ਹੋਇਆ, ਇਹ ਤੇ ਸਾਡਾ 200 ਰੁਪਿਆ। ਲੀਡਰ ਸਾਹਿਬ, ਇੰਨੀ ਖਰਚਾ ਆ ਗਿਆ?
ਹਾਂ ਹਾਂ, 200।
ਇਹ ਆਪਾਂ ਸੁਪਰ ਸੀਡਰ ਨਾਲ ਬੀਜੀ ਆ, ਹਨਾ?
ਹੂੰ ਹੂੰ ਹੂੰ
ਪਰ ਇਹ ਤੇ ਪਹਿਲੀ ਵਾਰੀ ਕਰਨ ਕਰਕੇ ਥੋੜ੍ਹੀਆਂ ਜਿਹੀਆਂ ਸਾਤੋਂ ਕਮੀਆਂ ਰਹਿ ਗਈਆਂ, ਜਿਵੇਂ ਆਹ ਸਾਈਡ ਥੋੜ੍ਹੀ ਜਿਹੀ ਉੱਚੀ ਹੋ ਗਈ ਤੇ ਇਹ ਅਸੀਂ ਪਲਟਾਵੇਂ ਹਲਾਂ ਨਾਲ ਇਸ ਸਾਈਡ ਹੀ ਪਲਟਾਤਾ ਵੱਟ ਕੰਨੀ, ਤਾਂ ਇਹ ਉੱਚਾ ਹੋ ਗਿਆ ਥੋੜ੍ਹਾ ਜਿਹਾ।
ਇਹ ਤੇ ਦਵਾਈਆਂ ਵੀ ਦੋ ਪੈ ਗਈਆਂ, ਖੀਰਾ ਵੀ ਪਾਤੀ ਤੇ ਦੂਈ ਵੀ ਪਾਤੀ, ਸਨਕੋਰ ਵੀ।
ਹਾਂ, ਦਵਾਈਆਂ ਦਾ ਖਰਚ। ਹਾਂ, ਲੀਡਰ ਸਾਹਿਬ ਨੇ ਵਕੀਰਾ ਵੀ ਕਰਾਈ ਆ ਕੋਰ ਤੇ, ਤੇ ਉੱਤੋਂ ਦੀ ਸਨਕੋਰ ਵੀ ਪਾਤੀ।
ਹਜੇ ਗੁੱਲੀ ਡੰਡਾ ਮਰਿਆ ਨਹੀਂ।
ਜਦੋਂ ਗੁੱਲੀ ਡੰਡਾ ਲੀਡਰ ਸਾਹਿਬ ਹੋ ਗਿਆ, ਫਿਰ ਉਹਦਾ ਖਰਚੇ ਹੀ ਨੇ।
ਹਾਂ, ਖਰਚੇ ਨੇ ਜੀ, ਹਜੇ ਮਰਿਆ ਵੀ ਨਹੀਂ, ਹਜੇ ਤਾਂ ਖੜਾ।
ਉਹ ਆਏ ਆ ਵੀ ਇਹਨੂੰ ਖੜਾ, ਇਹਨੂੰ ਬੀਜਣ ਵੇਲੇ ਥੋੜ੍ਹੀ ਜਿਹੀ ਮਿਹਨਤ ਜ਼ਿਆਦਾ ਆ, ਇਹਦੇ ਮਗਰੋਂ ਉਨਾ ਹੀ ਖਰਚਾ ਹੋ ਜਾਂਦਾ।
ਹਾਂ, ਹਜੇ ਕੋਈ ਉਹ ਨਹੀਂ। ਹਾਂ ਹਾਂ, ਇਹ ਤਾਂ ਚੱਲਦੀ ਜੰਮ ਪਈ ਕਣਕ, ਇਹ ਦਬ ਗਈ।
ਇਹ ਦਬ ਗਈ, ਇਹਨੇ ਦਬ ਕੇ ਜਦੋਂ ਨੂੰ ਦੁਬਾਰੇ ਉੱਠਣਾ, ਇਹਨੇ ਉਦੋਂ ਨੂੰ ਕਿਤੇ ਦੀ ਕਿਤੇ ਲੰਘ ਜਾਣਾ।
ਕਿਤੇ ਫਰਕ ਪਾਊ ਜੀ, ਤੁਰ ਥਾਂ ਪੂਰਾ ਹੀ ਫਰਕ ਪਾਊ ਇਹ ਕਣਕ, ਨਿਕਾਲ 'ਚ ਵੀ ਝਾੜ 'ਚ ਵੀ ਫਰਕ ਰਹੂਗਾ।
ਹਾਂ, ਤੁਸੀਂ ਉਹ ਦੇਖਿਆ ਤਜਰਬਾ ਜਹਾਂਗੀਰ ਵਾਲਿਆਂ ਦਾ, ਹਨਾ?
ਹਾਂ ਜੀ, ਅੱਧਾ ਕੁਇੰਟਲ ਵੱਧ ਹੀ ਦੀ, ਪੌਣਾ ਕੁਇੰਟਲ ਉਹਨਾਂ ਦਾ।
ਅੱਧਾ ਪੌਣਾ ਕੁਆਂਟਲ ਜੇ ਮੰਨ ਲਓ ਝਾੜ ਦਾ ਵੀ ਇਹ ਫਰਕ ਪਾਉਂਦੀ ਆ, ਉਹ ਵੀ ਆਪਾਂ ਦੱਸਾਂਗੇ ਤੁਹਾਨੂੰ ਸਾਰੀ ਗੱਲਬਾਤ। ਤਾਂ 2600 ਨੂੰ ਲਗਭਗ ਕੁਆਂਟਲ ਆ, 25 ਰੁਪਏ ਘੱਟ, ਤਾਂ 1300 ਦਾ ਮੋਟਾ ਮੋਟਾ ਆਪਣਾ ਫਾਇਦਾ ਹੋ ਜਾਊਗਾ। ਜੇ 260 ਰੁਪਏ ਵੱਧ ਵੀ ਖਰਚਾ ਹੋ ਗਿਆ, ਫਿਰ ਵੀ ਆਪਾਂ ਨੂੰ 1000 ਰੁਪਈਆ ਬਚਦਾ।
ਬਚਦਾ ਜੀ, ਫਰਕ ਨਾਲ ਵਾਹਣ ਬਣਦਾ ਇਹ।
ਲੀਡਰ ਸਾਹਿਬ, ਫਿਰ ਵੀ ਬਚਦਾ, ਨਾਲੇ ਵਾਹਣ ਬਣਦਾ, ਪਰਾਲੀ ਸਾਰੀ ਥੱਲੇ ਦੱਬੀ ਗਈ,
ਬਾਕੀ ਜੀਰੀ ਨੂੰ ਵੀ ਤਾਕਤ, ਗਾਹਾਂ ਮੂਹਰਲੀ ਫਸਲ ਨੂੰ ਵੀ ਤਾਕਤ ਮਿਲੂ, ਫਰਕ ਪਊ, ਫਰਕ ਪਊ।
ਮੂਹਰਲੀ ਫਸਲ ਨੂੰ ਵੀ ਤਾਕਤ ਮਿਲੂ। ਬਸ ਇਹ ਤੇ ਇੱਕ ਹੀ ਆਪਾਂ ਨੂੰ ਕਰਾਹ ਲਵਾਉਣਾ ਪਊ ਸਾਰੇ ਵਾਹਣ ਤੇ, ਉਹ ਕੇਰਾਂ ਲਵਾਉਣਾ ਪਊ।
ਹਾਂ, ਕਬੂਤਰ ਕਰਾ। ਹਾਂਜੀ।
ਉਦੋਂ ਬਾਅਦ ਜਦੋਂ ਇਹਨੂੰ ਆਪਾਂ ਦੇਖੋ, ਜਦੋਂ ਆਪਾਂ ਆਪ ਤਜਰਬੇ ਕਰਦੇ ਆ ਜੀ, ਫੇਰ ਆਪਾਂ ਨੂੰ ਹੌਲੀ ਹੌਲੀ ਤਜਰਬਾ ਵਧੀ ਜਾਂਦਾ, ਫੇਰ ਨਹੀਂ ਆਪਾਂ ਵਾਹਣ ਉੱਚਾ ਨੀਵਾਂ ਜਿਹੜਾ ਸਾਈਡਾਂ ਵੀ ਹੋ ਗਈਆਂ, ਇਹ ਗਾਹਣਲੇ ਸਾਲ ਨਹੀਂ ਹੋਣ ਦਿੰਦੇ, ਗਾਹਾਂ ਨੂੰ ਤਾਂ ਹੁੰਦੀ ਆ ਨਹੀਂ, ਇਹ ਆਪਾਂ ਨੂੰ ਪਤਾ ਲੱਗ ਗਿਆ, ਹਨਾ।
ਫੇਰ ਹੀ ਪਤਾ ਲੱਗਦਾ। ਫੇਰ ਹੀ ਪਤਾ ਲੱਗਦਾ। ਹਾਂ, ਨਾ ਗਾਹਾਂ ਨੂੰ ਨਹੀਂ। ਨਾ ਨਾ, ਪਤਾ ਲੱਗ ਗਿਆ।
ਹਾਂ, ਇੱਕ ਆਪਣਾ ਇਹ ਤੇ ਰੋਟਾਵੇਟਰ ਮਾਰਨਾ ਸੀ,
ਹਾਂ, ਪੋਲਾ ਪੋਲਾ ਉਹ ਲਾਜ਼ਮੀ, ਫਿਰ ਏਦਾਂ ਫਿਰ ਤਾਂ ਜਮੀ ਬਣ ਜਾਂਦੀ, ਪੱਧਰ ਹੋ ਜਾਂਦੀ, ਫੇਰ ਨਹੀਂ ਫਰਕ ਪੈਂਦਾ।
ਉਹ ਜੂਗਾ ਫੇਰ ਬਣ ਜਾਂਦੀ। ਉਹਦਾ ਇੱਕ ਕਾਰਨ,
ਫਿਰ ਪਾਣੀ ਵੀ ਬਹੁਤ ਘੱਟ ਪੈਂਦਾ, ਜਿਹੜਾ ਤੈਨੂੰ ਜ਼ਿਆਦਾ ਲਾਉਣਾ ਪੈ ਗਿਆ ਪਾਣੀ, ਫਰਕ ਪੈਂਦਾ।
ਹਾਂ ਪਾਣੀ ਵੀ ਘੱਟ ਪੈਂਦਾ ਜੀ। ਉਹਦਾ ਇੱਕ ਕਾਰਨ ਇਹ ਹੋ ਗਿਆ ਵੀ ਰੋਟਾਵੇਟਰ ਸੀ ਸਾਡੇ ਕੋਲੇ ਛੋਟਾ 7 ਫੁੱਟਾ, ਉਹ ਸਾਨੂੰ ਐਂ ਸੀ ਵੀ ਫਿਰ ਖਰਚਾ ਨਾ ਵੱਧ ਜੇ, ਪਹਿਲੀ ਵਾਰ ਸੀ, ਥੋੜ੍ਹਾ ਡਰ ਵੀ ਹੁੰਦਾ ਮਨ 'ਚ। ਤੇ ਪਰ ਅਸੀਂ ਪਲਟ ਕੇ, ਤੁਸੀਂ ਐਂ ਮੰਨ ਲਓ ਵੀ 30 ਕਿੱਲੇ ਪਲਟ ਕੇ ਬੀਜੇ ਨੇ ਸਾਰੇ ਦੇ ਸਾਰੇ। ਤੇ ਇਹਦਾ ਆਪਾਂ ਨੂੰ ਇਹਦਾ ਹੋਰ ਵੀ ਰਿਜ਼ਲਟ ਗਾਹਾਂ ਕੱਢਾਂਗੇ, ਜਿਵੇਂ ਜਿਵੇਂ ਫਸਲ ਇਹ ਕਣਕ ਵੱਡੀ ਹੋਈ ਜਾਊ ਉਹ ਦਿਖਾਈ ਜਾਵਾਂਗੇ ਤੁਹਾਨੂੰ। ਤੇ ਲੀਡਰ ਸਾਹਿਬ, ਹੋਰ ਇਹਦੇ ਤੁਹਾਨੂੰ ਕੀ ਫਾਇਦੇ ਲੱਗੇ?
ਫਾਇਦੇ ਤਾਂ ਇਹਦੇ ਸਾਰੇ ਫਾਇਦੇ ਹੀ ਫਾਇਦੇ ਨੇ, ਖਾਦ ਦਾ ਫਾਇਦਾ ਹੋ ਗਿਆ, ਦਵਾਈ ਦਾ ਫਾਇਦਾ ਹੋ ਗਿਆ, ਬਾਕੀ ਕਣਕ ਦੇ ਝਾੜ 'ਚ ਫਰਕ ਰਹੂਗਾ, ਫਾਇਦੇ ਹੀ ਫਾਇਦੇ ਨੇ ਸਾਰੇ, ਸਾਰੇ ਫਾਇਦੇ ਨੇ ਜੀ।
ਸਾਰੇ ਫਾਇਦੇ ਨੇ। ਹਾਂ, ਅੱਛਾ, ਜਦੋਂ ਦੂਜਾ ਪਾਣੀ ਲਾਵਾਂਗੇ
ਸੋਹਣੀ ਲੱਗਦੀ ਆ ਕਣਕ, ਆਹ ਸੋਹਣੀ ਆ ਲੱਗਦੀ ਨਹੀਂ, ਨਾ ਰੇਹ ਵੀ ਪਾਤਾ ਵੀ ਸੋਹਣੀ ਨਹੀਂ ਲੱਗਦੀ ਕਣਕ ਇਹ।
ਸੋਹਣੀ ਲੱਗਦੀ। ਹਾਂ, ਸੋਹਣੀ ਦਾ ਮਤਲਬ ਇਹ ਆ ਵੀ ਜਦੋਂ ਫਸਲ ਆਪਾਂ ਨੂੰ ਚੰਗੀ ਲੱਗੇ, ਵਧੀਆ ਖੜੀ ਹੋਵੇ ਖੇਤ 'ਚ, ਤਾਂ ਆਪਣੇ ਚਿਹਰਿਆਂ ਤੇ ਵੀ ਰੌਣਕ ਰਹਿੰਦੀ ਆ, ਤੇ ਮਿਹਨਤ ਕਰੀਦਾ ਫਿਰ ਆਪਦੇ ਆਪ ਨੂੰ ਐ ਹੁੰਦਾ ਵੀ ਹਾਂ ਯਾਰ ਅਸੀਂ ਮਿਹਨਤ ਕਰੀਏ ਤਾਂ ਫਸਲ ਵੀ ਵਧੀਆ ਖੜੀ ਆ।
ਬਾਕੀ ਤੂੰ ਇੱਕ ਹੋਰ ਦੇਖ, ਇੱਕ ਹੋਰ ਨਿਗਾਹ ਮਾਰ, ਫਟਾਰੇ ਦਾ ਫਰਕ ਆ, ਕਾਇ ਕਾਇ ਡਾਲ ਫੁੱਟਦੇ ਨੇ ਇਹਦੇ ਥੱਲਿਓਂ।
ਥੋੜਾ ਜਿਹਾ
ਆਹ ਦੇਖੋ ਜੀ, ਕਾਇ ਕਾਇ ਡਾਲ ਥੱਲੇ ਨਾਲ ਫੁੱਟਦੇ ਨੇ ਇਹਦੇ ਨਾਲ, ਉਹਦੇ ਹਜੇ ਫੁੱਟਣ ਨਹੀਂ ਲੱਗਾ, ਕੱਲਾ ਖੜਾ ਹੀ ਆ ਜਿਹੜਾ ਬੀਜਿਆ ਪਿਆ।
ਬਿਲਕੁਲ ਬਿਲਕੁਲ ਜੀ, ਹਾਂ ਹਾਂ, ਹਾਂ, ਜਿਹੜਾ ਬੀਜਿਆ ਹੋਇਆ ਦਾਣਾ ਉਹੀ ਖੜਾ।
ਉਹ ਕਹਿ ਰਹੇ ਹਾਂ, ਕਹਿ ਰਹੇ ਹੀ ਖੜਾ, ਉਹੀ ਖੜਾ, ਫਰਕ ਪੈਂਦਾ,
ਦੇਖੋ ਇਹਦਾ ਫਿਰ ਲੀਡਰ ਸਾਹਿਬ ਕਾਫੀ ਫਰਕ ਪੈਂਦਾ ਹਨਾ।
ਬਹੁਤ ਫਰਕ ਪੈਂਦਾ ਜੀ।
ਹਾਂ, ਤਾਂ ਦੇਖੋ ਭਰਾਵੋ, ਇਹ ਵੀਡੀਓ ਤੁਸੀਂ ਸਾਰੀਆਂ ਦੇਖੋ ਸਾਡੀਆਂ, ਤੇ ਨਾਲ ਨਾਲ ਜਿਹੜੇ ਬੰਦਿਆਂ ਨੂੰ ਇਹ ਗੱਲਾਂ ਸਮਝ ਆਉਂਦੀਆਂ ਨੇ ਤਾਂ ਉਹ ਅਗਲੀ ਵਾਰ ਤੋਂ ਕੋਸ਼ਿਸ਼ ਕਰੋ। ਲੀਡਰ ਸਾਹਿਬ ਦਾ ਤਾਂ ਮਨ ਬਣ ਰਿਹਾ ਵੀ ਆਪਾਂ ਪਲਟਾ ਕੇ ਬੀਜਾਂਗੇ।
ਪਟਾ ਕੇ ਬੀਜੋ ਜੀ,
ਐਤਕੀਂ ਵੀ ਇਹਨਾਂ ਨੂੰ ਕਿਹਾ ਸੀ ਇਸ ਵਾਰੀ, ਮੈਂ ਆਪਾਂ ਰਲ ਮਿਲ ਕੇ ਪਲਟਾ ਕੇ ਬੀਜ ਲੈਂਦੇ ਹਾਂ। ਐਤਕੀਂ ਥੋੜ੍ਹਾ ਜਿਹਾ ਬਿਜੀ ਸੀ ਇਹ, ਕਹਿੰਦੇ ਚੱਲ ਗਾਹਾਂ ਨੂੰ ਥੋੜ੍ਹਾ ਜਿਹਾ ਖੱਤਾ ਦੇਖਾਂਗੇ ਪਲਟਾ ਕੇ। ਹੌਲੀ ਹੌਲੀ ਤਜਰਬਿਆਂ ਨਾਲ ਪਤਾ ਲੱਗਦਾ।
ਗਾਹਾਂ ਨੂੰ ਦੇਖਾਂਗੇ। ਹਾਂਜੀ, ਫਰਕ ਪੈਂਦਾ।
ਤੇ ਬਾਕੀ ਤੁਸੀਂ ਕਮੈਂਟ ਕਰਕੇ ਵੀ ਦੱਸਿਓ ਵੀ ਤੁਹਾਨੂੰ ਵੀਡੀਓ ਕਿੱਦਾਂ ਦੀਆਂ ਲੱਗੀਆਂ, ਜਾਂ ਹੋਰ ਵੀ ਕੋਈ ਸੁਝਾਅ ਵੀਰਾਂ ਨੇ, ਕਿਸਾਨ ਭਰਾਵਾਂ ਨੇ ਦੇਣੇ ਨੇ, ਉਹ ਜ਼ਰੂਰ ਦਿਓ। ਤੇ ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।